ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਾਲੂ ਗੁਰਦਿਆਲ ਸਿੰਘ ਪਹੁੰਚ ਚੁੱਕੇ ਜੀ, ਪਿੰਡ ਹੈਗਾ ਜੀ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਦੇਖੋ ਅੱਜ ਬਾਈ ਉਹ ਚਾਰ ਪੰਜ ਲਗਭਗ ਵਹਿੜਾਂ ਸੇਲ ਹੈ ਜੀ, ਤੇ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੋਰ ਸਭ ਠੀਕ ਠਾਕ ਜੀ?
ਬਸ ਵਧੀਆ, ਵਧੀਆ। ਬਾਕੀ ਸਾਰੇ Sandeep dairy farm channel ਵੇਖਣ ਵਾਲੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ?
ਬਸ ਵਧੀਆ, ਵਧੀਆ।
ਵਧੀਆ ਚੱਲਿਆ ਕੰਮ?
ਹਾਂਜੀ, ਹਾਂਜੀ, ਕੰਮ ਵਧੀਆ ਚੱਲੀ ਜਾਂਦਾ ਜੀ।
ਵਧੀਆ ਚਾਹੀਦਾ।
ਹਾਂਜੀ।
ਕਿੰਨੇ ਅੱਜ?
ਅੱਜ ਹੈਗੇ ਜੀ ਚਾਰ ਕੁ ਪੀਸ।
ਦੋ ਕੁ ਤਾਂ ਵਿਕ ਗਈਆਂ।
ਦੋ ਦੇ ਤੀਆਂ ਹੁਣ, ਚਲੋ ਫੇਰ ਕਿਸੇ ਨੇ ਕਹਿਣਾ ਵਿੱਚ ਜ਼ਿਆਦਾ ਉਦਾਂ ਮਾਰ ਦਿੰਦੇ ਆ ਬਹਾਨੇ।
ਨਹੀਂ, ਉਹ ਬਾਈ ਆਈ ਖੜੇ ਆ।
ਹਾਂਜੀ, ਹਾਂਜੀ, ਉਹਨਾਂ ਲੈ ਲਈਆਂ ਵਾ।
ਹਾਂ, ਲੈ ਲਈਆਂ।
ਹਾਂਜੀ, ਹਾਂਜੀ।
ਠੀਕ ਹੈ, ਕਰੀਏ ਸ਼ੁਰੂ ਫਿਰ?
ਹਾਂਜੀ, ਹਾਂਜੀ।
ਆ ਜਾਓ, ਲਿਆਓ ਜੀ, ਫੜਾ ਦਿਓ। ਇਹਦਾ ਅੱਜ ਹੁਣੇ ਸੂਈ ਆ ਨਾ ਜੀ ਇਹਦਾ?
ਹਾਂਜੀ, ਇਹ ਵੀ ਸੂਈ ਆ ਜੀ ਹੁਣੇ ਸੰਦੀਪ ਜੀ। ਹਾਂ। ਹਾਂ, ਆਹ ਵੈੜ ਗੱਭਣ ਆ।
ਅੱਛਾ, ਇਧਰੋਂ ਆ ਸ਼ੁਰੂ ਕਰੀਏ।
ਹਾਂ, ਤੇ ਆਹ ਵੀ ਹਜੇ ਹੁਣੇ ਸੂਈ ਆ ਵੈੜ।
ਅੱਛਾ, ਇਹ ਵੀ ਹੁਣੇ ਸੂਈ।
ਪਹਿਲਣ ਵੱਛੀ ਸੂਈ ਆ। ਅੱਛਾ। ਇਹਨੇ ਮਗਰ ਵੀ ਵੱਛੀ ਪਾਈ ਆ ਬਹੁਤ ਸੋਹਣੀ।
ਆਹ ਵੱਛੀ ਆ ਗਈ ਨਾ।
ਹਾਂ, ਅਜੇ ਜੇਰ ਪਾਉਣੀਆਂ ਵਾ।
ਤੇ
ਅਜੇ ਇੱਕ ਇੱਕ ਘੰਟਾ ਹੋਇਆ ਵਾ ਸੂਈਆਂ ਨੂੰ।
ਕਿੰਨਾ ਦੁੱਧ ਕਰੂ ਬਾਈ ਜੀ ਫਿਰ ਇਹ?
ਸੰਦੀਪ ਭਾਈ, ਹੁਣ ਲੇਵੇ ਤੋਂ ਕੋਈ ਹਿਸਾਬ ਲਾ ਲੇ। ਹਾਂ। ਇਹ ਕਿੰਨਾ ਕੁ ਕਰ ਦੂਗੀ, ਬਾਕੀ ਬਣੂ ਚੰਗੀ ਵੱਛੀ।
ਬਹੁਤ ਸੋਹਣੀ ਆ ਗਿਆ ਨਾ।
ਅਜੇ ਜੇਰ ਜੂਰ ਸੁੱਟਦਾ ਵੱਛੀ ਬਣ ਜੂਗੀ ਅਜੇ ਹੋਰ।
ਤੇ ਖੋਲੋ ਜੀ। ਲਓ ਜੀ, ਕਰੋ ਚੈੱਕ, ਸੋਹਣੀ ਵੈੜ ਆ। ਆ ਗਿਆ ਫਿਰ ਇੱਟਾਂ ਉਟਾਂ ਕਰ ਲਾਂਗੇ ਸ਼ੁਰੂ ਫਿਰ ਕੰਮ।
ਹਾਂਜੀ।
ਉਧਰ ਬਣਾ ਲਾਂਗੇ ਪਰਲੇ ਪਾਸੇ।
ਉਧਰ ਹੀ ਬਣਾ ਦੇਣਾ ਜੁਗਾੜ।
ਠੀਕ ਆ।
ਹਾਂ।
ਲਓ ਜੀ।
ਥਣ ਥੁਣ ਸੋਹਣਾ ਆ, ਬਣ ਜੂਗੀ ਵੱਛੀ ਅਜੇ।
ਨਹੀਂ, ਚੰਗੀ ਆ।
ਜੇਰ ਜੂਰ ਪਾਉਂਦੇ ਆ ਅਜੇ ਵੱਛੀ ਹੋਰ ਫੁੱਲੂਗੀ ਥੱਲਿਓਂ। ਬਾਕੀ ਥਣ ਕੱਲਾ ਕੱਲਾ, ਚਵਾਈ ਸੋਹਣੀ ਲੱਗੀ, ਨਿਕਲੂਗੀ ਐ ਰਮਾਨ ਨਾਲ, ਕੋਈ ਚੱਕਰ ਹਾਂ, ਮਗਰ ਵੀ ਜਾਨਵਰ ਸੋਹਣਾ ਵਾ।
ਠੀਕ ਆ। ਨਹੀਂ, ਚੰਗੀ ਚੰਗੀ। ਬਿਲਕੁਲ, ਬਿਲਕੁਲ। ਹਾਂਜੀ।
ਸੰਦੀਪ ਭਾਈ, ਅੱਜ ਹਾਂ ਨਾ ਹੀ ਹੋਣਾ ਵਾ, ਇਹ ਨਹੀਂ ਵੀ 80 ਮੰਗ ਕੇ ਤੇ ਮੁੜ ਕੇ ਘਟਾਉਣੇ, ਉਹ ਕੰਮ ਨਹੀਂ ਕਰਨਾ।
ਬਸ।
ਠੀਕ ਹੈ ਕਿ ਨਹੀਂ? ਵੱਛੀ ਦਵਾਂਗੇ 66,000 ਦੀ ਤੇ 1000 ਛੋੜ 65,000 ਦੀ।
ਚਲੋ, 65,000 ਦੀ, ਬਸ ਠੀਕ ਆ, ਚੱਲਣ ਦੋ। ਤੇ ਆਹ ਹੈਗੀ ਗੱਭਣ?
ਨਹੀਂ, ਸੂਈ ਵੱਛੀ ਸੰਦੀਪ ਜੀ, ਇਹ ਰਾਤ ਦੀ ਸੂਈ ਆ, ਇਹਦੀ ਜੇਰ ਜੂਰ ਓਕੇ ਆ।
ਲਓ ਜੀ, ਇਹ ਰਾਤ ਦੀ ਸੂਈ ਆ।
ਇਹਦੇ ਕੋਲ 14-15 ਕਿਲੋ ਬੋਲਾ ਆ।
14-15 ਕਿਲੋ ਹੈ ਇਸ ਟਾਈਮ।
ਚੋਬਰ ਪਿੱਛੇ ਆ ਇਹਦੇ।
ਬੋਲਾ ਹੀ ਆ।
ਹਾਂਜੀ।
ਚੋਬਰ ਮਗਰ ਆ ਗਿਆ। ਆ ਜਾਓ ਜੀ ਕਾਲੂ ਜੀ, ਆ ਜਾਓ ਕਰੋ ਨੇ। ਦੂਜਾ ਸੂਆ ਇਹ ਵੀ।
ਥਣ ਥੁਣ ਬਹੁਤ ਸੋਹਣਾ, ਚਵਾਈ ਬਹੁਤ ਸੋਹਣੀ ਲੱਗੀ ਆ।
ਬਸ ਠੀਕ ਆ।
ਠੰਡੀ ਸੀਲ ਆ, ਕੋਈ ਰੱਸੀ ਰੁੱਸੀ ਨਹੀਂ ਪਾਉਣੀ, ਇਦਾਂ ਹੀ।
ਭਾਅ ਇਹਦਾ ਬਿਲਕੁਲ ਜਾਇਜ਼ ਜੀ।
ਨਿੱਕਾ ਜਿਹਾ ਪਾਉਣਾ ਭਾਜੀ ਇਹਦਾ ਵੀ।
ਬੋਲੋ।
ਇਹ ਵੀ ਨਾ ਆਪਾਂ ਕੋਈ ਪਹਿਲਾਂ ਦੱਸਿਆ ਵੀ ਇਹ 70 ਮੰਗ ਕੇ, 75 ਮੰਗ ਕੇ, ਉਹ ਕੰਮ ਨਹੀਂ।
ਹਾਂਜੀ।
ਭਾਅ ਇਹਦਾ 63,000 ਆ। ਹਾਂ। ਤੇ 1000 ਛੋੜ ਆ 62,000 ਦੀ।
ਚਲੋ, 62,000, ਚੱਲਣ ਦੋ। ਆਹ ਹੈਗੀ ਗੱਭਣ।
ਹਾਂਜੀ, ਇਹ ਗੱਭਣ ਆ ਵੈੜ।
ਇਹ ਕਿੰਨਾ ਟਾਈਮ ਲਊਗੀ?
ਅਜੇ ਲੈ ਜਾਏਗੀ ਕੋਈ 5-4 ਦਿਨ।
5-4 ਦਿਨ ਲੈ
ਹਾਂ, ਬਾਕੀ ਥਣ ਥੁਣ ਬਹੁਤ ਸੋਹਣਾ ਗੁਲਾਬੀ ਲੱਗਾ।
ਠੀਕ ਆ।
ਬਣੂਗੀ ਚੰਗੀ ਵੈੜ। ਤੇ ਭਾਅ ਛੋਟਾ ਜਿਹਾ ਹੀ ਹੋਣਾ ਇਹਦਾ ਕਰਮਾਂ ਵਾਲੀ
ਛੋਟਾ ਜਿਹਾ ਭਾਅ ਵਾ, ਬਸ ਠੀਕ ਆ। ਆ ਜਾਓ ਜੀ।
ਦੁੱਧ 15 ਕਿਲੋ ਤੇ ਸੰਦੀਪ ਭਾਜੀ ਪਾ ਦੂਗੀ ਆਰਾਮ ਨਾਲ। ਕਿਉਂਕਿ ਜਿਹੜੇ ਹਿਸਾਬ ਨਾਲ ਥਣ ਥੁਣ ਲੱਗਾ, ਅਜੇ ਢਿੱਲਾਂ ਢੁੱਲਾਂ ਬਹੁਤ ਜ਼ਿਆਦੀਆਂ, ਬਣੂਗੀ ਚੰਗੀ ਵੈੜ।
ਬਿਲਕੁਲ ਜੀ, ਬਿਲਕੁਲ, ਬਿਲਕੁਲ।
ਗੁਰਦਿਆਲ ਜੀ, ਫਿਰ ਇਹਦਾ ਮੁੱਲ?
ਸੰਦੀਪ ਭਾਜੀ, ਮੁੱਲ ਇਹਦਾ 45,000 ਆ। ਹਾਂ। ਤੇ 1000 ਹੀ ਛੋਟ ਆ, 44,000 ਦੀ।
ਚਲੋ।
ਕਿ ਛੱਡ ਦਈਏ 1000?
ਚਲ ਜਾਣ 43,000।
ਚੱਲ 43 ਦੀ ਜਾਣ ਦੋ, ਕੋਈ ਨਹੀਂ।
ਲਓ ਜੀ, ਆਹ ਵੇਖੋ ਵਹਿੜ ਕਿੱਡੀ ਜ਼ਬਰਦਸਤ।
ਥਣ ਥੁਣ ਵਿਖਾਓ ਕਿੰਨਾ ਵਧੀਆ ਲੱਗਾ ਕਰਮ ਵਾਲੀ ਨੂੰ, ਤੇ ਫੇਸ ਫੂਸ ਵਿਖਾਓ ਕਿੰਨਾ ਸੋਹਣਾ।
ਹਾਂ।
ਅਜੇ ਹੁਣੇ ਸੂਈ ਆ।
ਦੂਜਾ ਸੂਆ ਜੀ?
ਹਾਂਜੀ, ਅਜੇ ਜੇਰ ਪਾਉਣੀ ਆ ਸੰਦੀਪ ਭਾਜੀ ਇਹਨੇ ਵੀ।
ਨਹੀਂ, ਬਹੁਤ ਚੰਗੀ ਵਹਿੜ ਆ। ਛੇ ਦੰਦ ਆ।
ਹਾਂਜੀ।
ਕਿੰਨਾ ਦੁੱਧ ਕਰ ਜੂ?
ਸੰਦੀਪ ਭਾਜੀ, 22 ਕਿਲੋ ਜਿਹੜਾ ਚਵਾ ਦੂਗੀ ਆਰਾਮ ਨਾਲ।
22 ਕਿਲੋ ਹੈ।
ਹਾਂ, ਲੇਵਾ ਫਿਕਸ ਲੱਗਾ ਆ, ਥਣ ਸੋਹਣਾ ਲੱਗਾ ਆ, ਇੰਨਾ ਦੁੱਧ ਚਵਾ ਦੂਗੀ ਆਰਾਮ ਨਾਲ, ਕੋਈ ਚੱਕਰ ਨਹੀਂ।
ਬਿਲਕੁਲ, ਬਿਲਕੁਲ। ਬਸ ਠੀਕ, ਨਹੀਂ ਤੋਰਾ ਦੱਸੀ
ਬਾਕੀ ਪੁੜਾ ਪੜਾ ਬਹੁਤ ਸੋਹਣਾ ਲੱਗਾ ਕਰਮ ਵਾਲੀ ਨੂੰ। ਕਈ ਤੇ ਡਿੱਗੇ ਪੁੜੇ ਵਾਲੀਆਂ ਹੁੰਦੀਆਂ ਨਾ, ਹਾਂ। ਇਹ ਐਂ ਪੁੜਾ ਪੂਰਾ ਖੜਾ ਲੱਗਾ ਆ।
ਤੇ ਬਾਈ ਜੀ, ਫਿਰ ਇਹਦੀ ਕੀਮਤ ਆ?
ਬਾਕੀ ਬੰਨ੍ਹੀ ਬੁੰਨ੍ਹੀ ਚੰਗੀ ਆ, ਅਜੇ ਜੇਰ ਜੂਰ ਸੁੱਟਦੀ ਹੋਰ ਵੱਛੀ।
ਕਿਉਂ ਗੁਰਦਿਆਲ ਜੀ?
ਠੰਡੀ ਠੁੰਡੀ ਬੜੀ ਆ।
ਚੱਕ ਪੂਛ ਮਾੜੀ ਜੀ।
ਲਓ, ਲਓ।
ਇਹਦੀ ਫਿਰ ਕੀਮਤ?
ਕੀਮਤ ਸੰਦੀਪ ਆ, ਮੈਂ ਪਹਿਲਾਂ ਕਿਹਾ ਵਾ ਵੀ ਨਾ ਅਸੀਂ ਲੱਖ ਤੇ ਨਾ 95।
ਹਾਂ।
ਇਹ ਵੱਛੀ ਦੇਣੀ ਆ 86,000 ਦੀ, 1000 ਛੋਟ 85,000 ਦੀ।
85,000 ਦੇਣੀ ਆ।
ਹਾਂ, ਦੇਣੀ ਆ ਜੀ ਬਸ।
ਚਲੋ, ਲਓ ਜੀ।
ਹਾਂ, ਜਿਹੜੀ ਦੇ ਦੇਣੀ ਆ।
ਕਰੋ ਚੈੱਕ ਬਸ, ਬਸ ਠੀਕ ਆ।
ਹਾਂ ਜੀ।
ਤੇ ਲਓ ਜੀ, ਚਾਰ ਵਹਿੜਾਂ, ਚਾਰ ਟੌਪ ਕੁਆਲਿਟੀ। ਬਾਕੀ ਮੇਰਾ ਵੀਰ ਇੱਥੇ ਆ ਕੇ ਹਰ ਇੱਕ ਟਾਈਮ ਦੁੱਧ ਚੋ।
ਹਾਂ, ਤਸੱਲੀ ਕਰਨ, ਕੋਈ ਚੱਕਰ ਨਹੀਂ ਆ। ਬਾਕੀ ਆਪਣਾ ਨੰਬਰ ਹੈਗਾ 96468 27503, ਪਿੰਡ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਸਤਿ ਸ਼੍ਰੀ ਅਕਾਲ।